ਹਾਂਜੀ, ਬਲੌਗ Veerpal Kaur ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਆ ਪੱਛਮ ਦੀ। ਕੱਲ੍ਹ ਆਪਾਂ ਪੱਛਮ ਲੈ ਕੇ ਆਏ ਆ ਖੁਦ ਜਾ ਕੇ। ਕਈ ਵਾਰ ਤਾਂ ਮੰਗਵਾ ਵੀ ਲਈਦੀ ਹੈ ਤੇ ਫਿਰ ਜਾਂ ਆਪਾਂ ਲੈ ਕੇ ਵੀ ਆਉਣੇ ਹੁੰਦੇ, ਕਿਉਂਕਿ ਜਾ ਕੇ ਲੈ ਕੇ ਆਉਣ ਦਾ ਫਰਕ ਪੈ ਜਾਂਦਾ ਵਾ ਤੇ ਫਿਰ ਉੱਥੇ ਪਤਾ ਲੱਗ ਜਾਂਦਾ, ਕਿਉਂਕਿ ਆਪਾਂ ਵੀ ਹੋਰ ਵੀ ਸਮਾਨ ਕਾਫੀ ਲਿਆਉਣਾ ਹੁੰਦਾ, ਫਿਰ ਚਲੋ ਐਂ ਸੌਖਾ ਹੋ ਜਾਂਦਾ ਹੈਗਾ। ਤੇ ਆਪਾਂ ਤੁਹਾਨੂੰ ਦਿਖਾਉਣੀ ਆ ਵੀ ਕਿਹੜੇ ਕਿਹੜੇ ਕਲਰ ਲੈ ਕੇ ਆਏ ਆ। ਕੁਛ ਇਹਨਾਂ 'ਚੋਂ ਆਪਾਂ ਜ਼ਿਆਦਾਤਰ ਤਾਂ ਆਰਡਰ ਵਾਲੇ ਆ ਇਹਦੇ 'ਚ ਕਲਰ, ਤੇ ਪਰ ਜਿਹੜੇ ਆਰਡਰ ਵਾਲੇ ਕਲਰ ਆ ਤੇ ਉਹਦੇ ਵਿੱਚੋਂ ਆਪਾਂ ਮਤਲਬ ਜੇ ਕਿਸੇ ਦਾ ਇੱਕ ਬੱਚੇ ਦਾ ਸੈੱਟ ਬਣਾਉਣਾ ਤੇ ਐਕਸਟਰਾ ਆਪਾਂ ਨਾਲ ਲੈ ਕੇ ਆਏ ਆ ਵੀ, ਕਿਉਂਕਿ ਵੀਡੀਓ ਵੇਖ ਕੇ ਵੀ ਅਗਲਾ ਦੇਖ ਕੇ ਵੀ ਮਤਲਬ ਕਹਿ ਦਿੰਦਾ ਵੀ ਸਾਡਾ ਵੀ ਆਹ ਬਣਾ ਦਿਓ, ਤੇ ਫਿਰ ਆਪਾਂ ਦੋ ਦੋ ਤਿੰਨਾਂ ਤਿੰਨਾਂ ਸੈੱਟਾਂ ਦੇ ਇਕੱਠੇ ਹੋਈ ਲੈ ਆਉਣੇ ਹੁੰਦੇ ਆ ਤੇ ਦਿਖਾਉਣੇ। ਬਹੁਤ ਸੋਹਣੇ ਕਲਰ ਡਿਜ਼ਾਈਨ ਲੈ ਕੇ ਆਉਂਦੇ ਆਪਾਂ ਪੱਛਮ ਦੇ। ਇੱਕ ਆਪਾਂ ਬਲੌਜ ਤਿਆਰ ਕਰੀ ਜਾਂਦੇ ਆਪਾਂ, ਮੈਂ ਤੁਹਾਨੂੰ ਦਿਖਾਉਣੀ। ਮੈਂ ਜੇ ਗੋਲਾ ਇੱਥੇ ਆ ਰੂਮ 'ਚ ਪਿਆ ਹੋਇਆ ਤੇ ਇੱਕ ਮਿੰਟ ਮੈਂ ਉੱਠ ਕੇ ਦਿਖਾਉਣੀ ਤੁਹਾਨੂੰ, ਚੱਕ ਕੇ ਲੈ ਕੇ ਆਉਣੀ ਆ। ਪਹਿਲਾਂ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਦਿਖਾਉਣੀ। ਤੇ ਬਹੁਤ ਸੋਹਣਾ ਕਲਰ ਆ ਇਹ, ਦੇਖੋ ਬਹੁਤ ਸੋਹਣਾ ਬੇਬੀ ਪਿੰਕ ਕਲਰ ਆ। ਤੇ ਇਹ ਮਹਿੰਗੇ ਵਾਲੀ ਚ ਆ ਉਹਨੇ, ਇਹ ਤਿੰਨ ਪਲਾਈ ਨਹੀਂ ਹੈਗੀ, ਇਹ ਮਹਿੰਗੀ ਚ ਆ। ਇਹ 150 ਰੁਪਏ 100 ਗ੍ਰਾਮ ਵਾਲੀ ਹੈ, ਇਹ 150 ਵਾਲੀ। ਇਹ 150 ਰੁਪਏ ਦੀ ਖਨੀ 160 ਰੁਪਏ 100 ਗ੍ਰਾਮ ਆ। ਤੇ ਥੋੜ੍ਹੀ ਜਿਹੀ ਉਹ ਵੀ ਥੋੜ੍ਹੀ ਘੱਟ ਲੱਗਦੀ ਹੈ, ਜਿਵੇਂ ਜਾਕਟ ਬਲਾਊਜ਼ ਬਣਵਾਉਣੀ ਹੋਵੇ ਵੀ ਥੋੜ੍ਹੀ ਜਿਹੀ ਇਹ ਘੱਟ ਲੱਗਦੀ ਹੈ। ਬਹੁਤ ਸੋਹਣਾ ਕਲਰ ਆਪਾਂ ਨਾ ਜਾਕਟ ਬਣਾ ਕੇ ਰੈਡੀ ਕਰੀ ਜਾਂਦੀ ਹਾਂ। ਤੇ ਮੈਂ ਤੁਹਾਨੂੰ ਦਿਖਾਉਣੀ ਸੀਗੀ ਇਹ ਜਾਕਟ ਆਪਣੀ ਉੱਧਰ ਪਈ ਆ ਜਿਹੜੀ ਲਾਈ ਹੋਈ ਆ, ਕਿਉਂਕਿ ਆਪਾਂ ਜਲਦੀ ਦੇਣੀ ਆ ਇਹ। ਜਿਹੜਾ ਮੈਂ ਤੁਹਾਨੂੰ ਕਿਹਾ ਸੀ ਵੀਡੀਓ 'ਚ ਬੋਲਿਆ ਸੀ ਵੀ ਕਲਰ ਉਹ ਮਿਲਿਆ ਮਿਲੂ ਖਣੀ ਨਹੀਂ, ਤੇ ਹਾਂਜੀ ਉਹ ਕਲਰ ਮੈਨੂੰ ਮਿਲਿਆ ਨਹੀਂ ਹੈਗਾ। ਅਗਲੇ ਗੇੜੇ ਦੇਖਾਂਗੇ, ਕੋਸ਼ਿਸ਼ ਕਰਾਂਗੇ ਦੁਬਾਰਾ ਫੇਰ ਜੇ ਮਿਲ ਗਿਆ। ਹੁਣ ਤਾਂ ਆਪਾਂ ਨੂੰ ਮਿਲਿਆ ਨਹੀਂ।
ਉਹ ਵੀ ਮਹਿੰਗੀ ਇਹਦੇ ਨਾਲ ਦੀ ਸੀ ਪੱਛਮ, ਮਹਿੰਗੀ 160 ਰੁਪਏ ਦੇ 100 ਗ੍ਰਾਮ ਵਾਲੀ ਸੀਗੀ, ਮਹਿੰਗੀ ਵਾਲੀ ਸੀਗੀ। ਤੇ ਫਿਰ ਚਲੋ ਉਹਨੂੰ ਕਹਿੰਦੇ ਵੀ ਤੁਸੀਂ ਉਹ ਨਾ ਮਿਲੀ, ਫਿਰ ਉਹ ਅਸੀਂ ਪਿੰਕ ਕਲਰ ਦੀ ਸਾਨੂੰ ਚਲੋ ਜਾਕਟ ਬਣਾ ਦੇ, ਆਪਾਂ ਜਾਕਟ ਤਿਆਰ ਕਰਦੇ, ਬਹੁਤ ਸੋਹਣੀ ਬਣੀ ਜਾਂਦੀ ਆ, ਇੰਨੀ ਵਧੀਆ ਲੁੱਕ ਆਉਂਦੀ ਜਿਵੇਂ ਰੈਡੀਮੇਡ ਹੁੰਦੀ ਆ। ਤੁਸੀਂ ਵੀ ਬਣਵਾਉਣੀ ਹੋਈ ਕੁਛ ਇਸ ਤਰ੍ਹਾਂ ਬਣਵਾ ਸਕਦੇ ਆ। ਇਹ ਲੱਛੇ ਸੀਗੇ, ਫਿਰ ਆਪਾਂ ਗੋਲੇ ਕਰ ਲਏ, ਤੇ ਚਮਕ ਜਿਹੀ ਪਈ ਜਾਂਦੀ ਆ। ਦੇਖੋ ਜੀ, ਬਹੁਤ ਸੋਹਣੀ। ਚਲੋ ਜੀ ਠੀਕ ਆ, ਇਹ ਮੈਂ ਕਿਹਾ ਮੈਂ ਵੀਡੀਓ 'ਚ ਦਿਖਾਊਂ ਤੁਹਾਨੂੰ ਹਨਾ। ਤੇ ਇਹ ਲੈ ਕੇ ਤਾਂ ਮੈਂ ਬਲਾਊਜ਼ ਦੀ ਆਈ ਸੀਗੀ, ਫਿਰ ਚਲੋ ਮੈਂ ਵੱਧ ਲੈ ਆਈ, ਕਿਉਂਕਿ ਮੁੜ ਕੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਵੀ ਮੈਂ ਵੱਧ ਹੀ ਲੈ ਕੇ ਆਉਣੀ ਹੁੰਦੀ, ਜੇ ਥੁੜ ਜਾਂਦੀ ਫਿਰ ਔਖਾ ਹੋ ਜਾਂਦਾ ਹੈਗਾ। ਤੇ ਫਿਰ ਉਹ ਕਹਿੰਦੇ ਚਲ ਮੈਂ ਵੱਧ ਲੈ ਕੇ ਆਂਦੀ ਸੀਗੀ, ਤੇ ਉਹ ਕਹਿੰਦੇ ਚਲ ਸਾਡੀ ਜਾਕਟ ਤਿਆਰ ਕਰ ਦਿਓ। ਮੈਂ ਕਿਹਾ ਚਲੋ ਆਪਾਂ ਜਾਕਟ ਲਾ ਲਈ, ਪਰ ਮੈਨੂੰ ਹੁਣ ਫਿਰ ਵੀ ਟੈਨਸ਼ਨ ਹੋਈ ਪਈ ਕਿਤੇ ਜਾਕਟ ਦੇ ਨਾਲੋਂ ਘੱਟ ਨਾ ਜਾਵੇ, ਪਰ ਮੈਂ ਵੱਧ ਲਿਆਈ ਸੀ, ਪਰ ਹੁਣ ਤਾਂ ਘਟਣੀ ਨਹੀਂ ਚਾਹੀਦੀ ਗੀ। ਤੇ ਚਲੋ ਮੈਂ ਤੁਹਾਨੂੰ ਦਿਖਾਊਂਗੀ ਇਹ ਵੀ, ਬਸ ਇੱਕ ਅੱਧੇ ਦਿਨ ਤੱਕ ਜਾਕਟ ਆਪਾਂ ਤਿਆਰ ਕਰਾਂਗੇ, ਕਿਉਂਕਿ ਆਪਾਂ ਜਲਦੀ ਦੇਣਾ ਇਹ। ਚਲੋ ਜੀ ਆਪਾਂ ਤੁਹਾਨੂੰ ਦਿਖਾਉਣੀ ਆ। ਸਭ ਤੋਂ ਪਹਿਲਾਂ ਤਾਂ ਬਲੈਕ ਕਲਰ ਦਿਖਾਉਣੀ ਆਪਾਂ ਤੁਹਾਨੂੰ, ਬਹੁਤ ਚੱਲਦਾ। ਇੱਕ ਇਹਦੇ ਵਿੱਚ ਬਲੈਕ 'ਚ ਨਾ ਮੈਥੋਂ ਉਹ ਚਿੱਟੇ ਕਲਰ ਦੀ, ਵਾਈਟ ਕਲਰ ਦੀ ਭੁੱਲ ਗਈ ਲਿਆਉਣ। ਨਾਲੇ ਪਤਾ ਵੀ ਬਲੈਕ ਤੇ ਵਾਈਟ ਦੋਨੇ ਬਹੁਤ ਚੱਲਦੇ ਕਲਰ, ਇਹ ਤਾਂ ਬਹੁਤ ਜ਼ਿਆਦਾ ਚੱਲਦੀ ਆ। ਤੇ ਆਹ ਤਾਂ ਉਹਨਾਂ ਨੇ ਪਾਤੇ 20-22 ਗੋਲੇ ਤਾਂ ਪਾ ਦਿੱਤੇ ਆ, ਇਹਤੇ ਗਿਣਤੀ ਤਾਂ ਕਰਨੀ 20-22 ਗੋਲੇ ਹੋਣਗੇ। ਤੇ ਚਿੱਟੇ ਤੇ ਬਿਲਕੁਲ ਹੀ ਦਿਮਾਗੋਂ ਨਿਕਲ ਗਿਆ ਵੀ ਚੇਤਾ ਨਹੀਂ ਆਇਆਗਾ ਵੀ ਚਿੱਟੇ ਵੀ ਪਾਓ ਵਿੱਚ। ਆਪਾਂ ਤੋਲਵੀਂ ਲੈ ਕੇ ਆਂਦੀ ਸੀ, ਇਹ ਤਲਾ ਕੇ ਲੈ ਕੇ ਆਂਦੀ ਆ ਇਹ, ਗੋਲੇ ਦੇ ਹਿਸਾਬ ਨਾਲ ਨਹੀਂ, ਕਿਉਂਕਿ ਫਿਰ ਗੋਲੇ ਨਾਲ ਨਹੀਂ ਮਿਣਤੀ ਗਿਣਤੀ ਪਤਾ, ਤੋੜ ਕੇ ਲੈ ਕੇ ਆਂਦੀ ਸੀ। 2-2.5 ਕਿਲੋ ਮੈਂ ਤਾਂ ਇਕੱਲੀ ਬਲੈਕ ਪਾਤੀ ਤੇ ਵਾਈਟ ਚਿੱਟੀ ਰਹਿ ਗਈ। ਤੇ ਚਲੋ ਜੀ ਆਪਾਂ ਤੁਹਾਨੂੰ ਦਿਖਾਉਣੀ ਆ ਹੁਣ ਨਾ। ਇਹ ਕਾਲੇ ਰੰਗ ਦੀ ਆਪਾਂ ਇਹ ਲਿਆਂਦੀ ਸੀਗੀ। ਇਹ ਵੀ ਆਪਾਂ ਨੂੰ ਬਹੁਤ ਕੁਛ ਆਰਡਰ ਆਏ ਵੀ ਆ। ਤੁਸੀਂ ਵੀ ਜੇ ਬਲਾਊਜ਼, ਜਾਕਟ, ਕੋਟੀ, ਕੁਛ ਬੱਚੇ ਦਾ ਸੈੱਟ ਬਣਾਉਣਾ, ਤੁਸੀਂ ਬਣਾ ਸਕਦੇ ਆ। ਤੇ ਇਹ ਫਿਰ ਆਪਾਂ ਕਾਫੀ ਲਿਆਂਦੀ ਸੀ। ਆਏ ਤਾਂ ਚਿੱਟੇ ਦੇ ਵੀ ਆਏ, ਪਰ ਚਿੱਟਾ ਚੇਤਾ ਭੁੱਲ ਗਿਆ ਲਿਆਉਣ ਦਾ। ਚਲੋ ਨਾ ਹੋਏ ਕੋਈ ਗੱਲ ਨਹੀਂ, ਆਪਾਂ ਫਿਰ ਆਨਲਾਈਨ ਮੰਗਵਾ ਲਾਂਗੇ। ਤੇ ਉਹ ਕਹਿੰਦੇ ਹੁੰਦੇ ਅਸੀਂ ਘਰੇ ਘੱਲ ਦਾਂਗੇ ਵੀ ਅਸੀਂ। ਦੇਖੋ ਜੀ ਇੱਕ ਪੀਚ ਰੰਗ ਦੀ, ਕਿ ਮੇਰੇ ਨਾ ਕੈਮਰੇ 'ਚ ਲਾਈਟ ਜਿਹੀ ਪੈਂਦੀ ਆ, ਇੱਧਰ ਵੀ ਪੈਂਦੀ ਆ। ਦੇਖੋ ਜੀ, ਕਿਉਂਕਿ ਆਪਾਂ ਵੀਡੀਓ ਬਣਾਉਣ 'ਚ ਨਾ ਲੇਟ ਹੋ ਗਏ। ਹੁਣ ਸੂਰਜ ਇੱਧਰਲੇ ਪਾਸੇ ਘੁੰਮਦਾ ਨਾ, ਤਾਂ ਇੱਧਰਲੇ ਪਾਸੇ ਸੂਰਜ ਹੋ ਗਿਆ ਕਰਕੇ। ਤੇ ਹੁਣ ਦੇਖੋ, ਤੁਹਾਨੂੰ ਪਤਾ ਨਹੀਂ ਕਲਰ ਦਿੰਦਾ ਕਿ ਨਹੀਂ, ਬਹੁਤ ਸੋਹਣਾ ਪੀਚ ਕਲਰ ਹੈ ਇਹ। ਇਹ ਵੀ ਆਪਾਂ ਲੈ ਆਂਦੀ। ਲਓ ਜੀ, ਹਾਂ, ਆ ਵੀ ਇੱਧਰੋਂ ਦਿਸਦਾ ਵਾ। ਦੇਖੋ ਜੀ, ਬਹੁਤ ਸੋਹਣਾ ਪੀਚ ਕਲਰ। ਤੁਸੀਂ ਜਾਕਟ ਬਣਾਓ, ਕੋਟੀ ਬਣਾਓ, ਬਣਵਾ ਸਕਦੇ ਹੋ ਇਹ ਕਲਰ ਦੇ। ਇੰਨੇ ਸੋਹਣੇ ਕਲਰ ਆਪਾਂ ਲੈ ਕੇ ਆਂਦੇ ਆ ਨਾ, ਮੈਂ ਤੁਹਾਨੂੰ ਸਿੰਗਲ ਸਿੰਗਲ ਪੀਸ ਹੀ ਦਿਖਾਉਂਗੀ, ਜ਼ਿਆਦਾ ਨਹੀਂ ਦਿਖਾਉਂਦੀ ਗੀ, ਕਿਉਂਕਿ ਜ਼ਿਆਦਾ ਕੁਛ ਆਪਾਂ ਕੱਲ੍ਹ ਨੂੰ ਵੀਡੀਓ 'ਚ ਦਿਖਾਵਾਂਗੇ ਸਾਰੀ, ਅੱਜ ਨਹੀਂ ਦਿਖਾਉਂਦੇ ਆਪਾਂ ਵੀਡੀਓ 'ਚ। ਦੇਖੋ, ਬਹੁਤ ਸੋਹਣੇ ਕਲਰ ਆ। ਐਂ ਜੀ ਕਰੀ ਜਾਂਦਾ ਵੀ ਆਪ ਹੀ ਮੈਂ, ਕਿਉਂਕਿ ਕੁਛ ਗਾਂਹ ਤੋਂ ਵੀ ਬਣਵਾਉਂਗੀ ਨਾ, ਪੱਛਮ ਦਿਉ ਬਣਵਾਉਣ ਵਾਸਤੇ, ਤੇ ਖੁਦ ਨੂੰ ਐਂ ਫੀਲ ਹੋਈ ਜਾਂਦਾ ਵੀ ਨਹੀਂ, ਆਪ ਹੀ ਬਣਾਵਾਂਗੇ। ਐਡੇ ਸੋਹਣੇ ਕਲਰ ਲੈ ਕੇ ਆਉਂਦੇ ਆ, ਕਿਉਂਕਿ ਮੈਂ ਕਿਸੇ ਦੇ ਸਾਡੇ ਇੱਥੇ ਨਾ ਲੋਕਲ ਹੀ ਬੱਚੇ ਦੇ ਦੋ ਸੈੱਟ ਬਣਾ ਕੇ ਦੇਣੇ, ਸਾਡੇ ਇੱਥੇ ਨੇੜੇ ਹੀ ਆ, ਬੀਚ ਹੀ ਆ, ਤੇ ਉਹ ਮੈਂ ਆਪਦੇ ਪਸੰਦ ਤੋਂ ਵੀ ਲੈ ਕੇ ਆਈ ਹਾਂ, ਤੇ ਪਰ ਮੈਂ ਲੈ ਆਈ। ਦੇਖੋ ਵੀ ਇੱਕ ਡਾਰਕ ਬਣਾ ਦਾਂਗੇ, ਇੱਕ ਲਾਈਟ, ਕਿਹੜਾ ਕਲਰ ਬਣਾਉਣੀ ਆ। ਤੇ ਫਿਰ ਮੈਂ ਦੋ ਦੋ ਸੈੱਟਾਂ ਦੀ ਲਿਆਈ ਆ। ਦੇਖੋ ਕਿੱਡਾ ਸੋਹਣਾ। ਤੁਸੀਂ ਵੀ ਜਾਕਟ ਬਣਾਓ, ਬਲਾਊਜ਼ ਬਣਾਓ, ਬੱਚੇ ਦੀ ਕੋਟੀ ਬਣਾਓ, ਕੁਛ ਬਣਾਓ। ਤੇ ਦੇਖੋ ਕਿੱਡਾ ਸੋਹਣਾ ਕਲਰ ਆ, ਬਹੁਤ ਸੋਹਣੀ ਕਲਰ ਦੀ ਪੱਛਮ ਆਈ ਹੋਈ ਸੀਗੀ। ਦੇਖੋ ਜੀ, ਇਹ ਨਾ ਇਹ 60 ਰੁਪਏ ਦਾ ਗੋਲਾ ਵੀ ਆਪਾਂ ਨੂੰ ਇਹ 50 ਕੁ ਰੁਪਏ 'ਚ ਗੋਲਾ ਬਹਿ ਜਾਂਦਾ ਗਾ। ਦੇਖੋ ਵਧੀਆ ਵਾਲੇ 'ਚ ਇਹ, ਤੇ ਆਪਾਂ ਨੂੰ 50 ਕੁ ਰੁਪਏ ਇਕੱਠੀ ਚੱਕਣੀ ਹੁੰਦੀ ਕਰਕੇ ਆਪਾਂ ਨੂੰ 50 ਕੁ ਰੁਪਏ ਦਾ ਵੀ, ਇੱਥੇ ਤਾਂ ਮੈਨੂੰ ਪਤਾ ਸਾਡੇ ਤਾਂ 60-65 ਰੁਪਏ ਦਾ ਮਿਲਦਾ ਵਾ ਇਹ। ਜਿਵੇਂ ਕਿਉਂਕਿ ਆਪਾਂ ਦੂਜੀ ਨਹੀਂ ਨਾ ਵਰਤਦੇ, ਜਿਹੜੇ 25-30 ਰੁਪਏ ਦਾ ਗੋਲਾ ਉਹ ਨਹੀਂ ਵਰਤਦੇ ਹੈਗੇ। ਉਹ ਪੱਛਮ ਮੈਨੂੰ ਬਿਲਕੁਲ ਵੀ ਨਹੀਂ ਪਸੰਦ ਹੈਗੀ ਉਹ। ਦੇਖੋ ਜੀ, ਆਪਾਂ ਨੂੰ 50 ਕੁ ਰੁਪਏ ਦਾ ਗੋਲਾ ਬਹਿ ਜਾਂਦਾ। ਕਲਰ ਦੇਖੋ ਕਿੱਡੇ ਸੋਹਣੇ, ਇਹ ਕਿੰਨੇ ਕਲਰ ਪਾ ਦੇ। ਹਾਂ, ਇਹ ਵੀ ਜਾਕਟ ਦੀ, ਇਹ ਤਾਂ ਵੈਸੇ ਮੈਂ ਆਪਦੇ ਪਸੰਦ ਦੀ ਕੋਈ ਲਿਆਈ, ਕਲਰ ਮੈਨੂੰ ਸੋਹਣਾ ਲੱਗਿਆ। ਦੇਖੋ, ਕਿਉਂਕਿ ਮੈਂ ਤਲਾ ਕੇ ਲਿਆਂਦੀ, 10-12 ਕਿਲੋ ਹੋ ਮਿਲਾ ਤੋਲਵੀਂ, ਫਿਰ ਮੈਂ ਜਿੰਨੇ ਜਿੰਨੇ ਜੀ ਕੀਤਾ ਵੀ ਮੈਂ ਗੋਲੇ ਸਿੱਟੀ ਗਈ ਆਪਾਂ ਵਿੱਚ। ਇਹ ਪਤਾ ਨਹੀਂ ਤੋਲਮੇ ਦਾ ਕੀ ਰੇਟ ਲਾਉਂਦੇ ਹੁੰਦੇ ਆ ਵੀ, ਮੈਨੂੰ ਇਹਨਾਂ ਨੇ ਮੈਨੂੰ ਪਤਾ ਲੱਗਿਆ ਗਾ। ਜਿਹੜੀ ਤਾਂ 60 30 ਕੁ ਰੁਪਏ ਵਾਲਾ ਗੋਲਾ, ਉਹ ਤਾਂ ਮੈਨੂੰ ਪਤਾ 250, 300 ਦੀ ਕਿੱਲੋ ਪੈਂਦੀ ਆ। ਇਹ ਤਾਂ ਇਹ ਮਹਿੰਗੀ ਪੈਂਦੀ ਆ। ਹਾਂ, ਮੈਨੂੰ ਪਤਾ ਨਹੀਂ, ਮੇਰੇ ਕੋਲ ਬਿੱਲ ਉੱਧਰ ਪਿਆ ਗਾ। ਲਓ ਜੀ ਦੇਖੋ, ਇਹ ਵੀ ਫਿਰ ਸਾਨੂੰ ਤੋਲਮੇ 'ਚ ਦੇ ਦਿੰਦੇ ਜਿਹੜੇ 50 ਰੁਪਏ ਦੇ ਗੋਲੇ ਆ ਨਾ, ਤੇ ਜੇ ਦੂਜੇ ਦੇ ਦਿੰਦੇ ਆ ਉਹ 250-300 ਰੁਪਏ ਮਿਲਦਾ ਕਿੱਲੋ, ਪਰ ਉਹ ਤਾਂ ਆਪਾਂ ਲੈ ਕੇ ਨਹੀਂ ਆਉਂਦੇ, ਕਿਉਂਕਿ ਜਦੋਂ ਆਪਾਂ ਉਹ ਚੀਜ਼ ਵਰਤਣੀ ਨਹੀਂ, ਆਪਾਂ ਫਿਰ ਕਾਹਤੋਂ ਲੈ ਕੇ ਆਉਣੀ ਹੈ ਨਾ। ਦੇਖੋ ਕਿੱਡੇ ਸੋਹਣੇ ਕਲਰ ਨੇ। ਤੁਸੀਂ ਵੀ ਜਾਕਟ ਕੋਟੀ ਬਣਵਾ ਸਕਦੇ ਆ। ਕੋਈ ਗੱਲ ਨਹੀਂ, ਹੁਣ ਤੁਸੀਂ ਆਰਡਰ ਆਪਾਂ ਨੂੰ ਜਿੰਨੇ ਮਰਜ਼ੀ ਦਿਓ ਬਣਾਉਣ ਵਾਸਤੇ, ਤੇ ਆਪਾਂ ਨੂੰ ਵਧੀਆ ਆਪਣੀ ਜਿਵੇਂ ਮੇਰੀ ਹੱਥ ਦੀ ਸਫਾਈ, ਇੱਦਾਂ ਹੱਥ ਦੀ ਸਫਾਈ ਵਾਲੀਆਂ ਆਪਾਂ ਨੂੰ ਹੈਲਪਰ ਮਿਲ ਗਈਆਂ ਤੇ ਆਪਾਂ ਬਣਾ ਕੇ ਦੇਵਾਂਗੇ। ਲਓ ਜੀ, ਦੇਖੋ ਜੀ, ਪਰਪਲ ਕਲਰ ਕਿੱਡਾ ਸੋਹਣਾ। ਇਹ ਵੀ ਮੈਂ ਸਾਡੇ ਗੁਆਂਢੀਆਂ ਦੀ ਕੋਈ ਬੱਚੇ ਦਾ ਸੈੱਟ ਬਣਾ ਕੇ ਦੇਣਾ ਹੈਗਾ। ਉਹਨਾਂ ਦੋ ਸੈੱਟ ਬਣਾਉਣੇ ਆਪਾਂ, ਹੈ ਤਾਂ ਸਾਰੇ ਬੱਚਿਆਂ ਦੇ ਸੈੱਟ ਵਾਲੇ, ਇਹ ਵੀ ਸੈੱਟ ਚੱਲੂਗਾ ਤੇ ਇਹ ਵੀ ਸੈੱਟ ਚੱਲੂਗਾ। ਆਪਾਂ ਦੇਖਦੇ ਹਾਂ ਵੀ ਕਿਹੜੇ ਦਾ ਸੈੱਟ ਕਿਹੜਾ ਬਣਾ ਕੇ ਦਿੰਦੇ ਆ। ਰੰਗ ਬਹੁਤ ਸੋਹਣੇ ਨੇ, ਦੇਖੋ ਜੀ ਕਿੱਡੇ ਸੋਹਣੇ ਨੇ।
ਕਿਉਂਕਿ ਫਿਰ ਨਾ ਉੱਥੇ ਵੀ ਜੇ ਆਪਾਂ ਤੋਲ ਤੋਲ ਕੇ ਪਤਾ ਲੱਗੇ, ਤੋਲ ਤੇ ਹੀ ਲੋਟ ਆਉਂਦਾ ਕੰਮ ਵੀ ਆਏਂ ਨਹੀਂ 50 ਰੁਪਏ ਗੋਲਾ, 60 ਰੁਪਏ ਗੋਲਾ, ਆਏਂ ਨਹੀਂ ਫਿਰ ਪਤਾ ਨਹੀਂ ਲੱਗਦਾ, ਕਿਉਂਕਿ ਫਿਰ ਜ਼ਿਆਦਾ ਤੋਲਮੇ ਦੇ ਵਿੱਚ ਫਿਰ ਅਸੀਂ ਸਿੱਟੀ ਜਾਂਦੇ ਹੁੰਦੇ ਹਾਂ। ਜਿਵੇਂ ਆਹ ਵੀ 4 ਸੈੱਟ ਤੇ, ਆਹ ਵੀ 6 ਸੈੱਟ ਤੇ, ਆਹ ਵੀ 5 ਪਾ ਤੇ, ਫਿਰ ਆਏਂ ਪਾ ਦਈਦੇ ਆ। ਤੇ ਨਹੀਂ ਫਿਰ ਉਹ ਤਾਂ ਹਿਸਾਬ ਕਿਤਾਬ ਲਾਉਣਾ ਹੀ ਔਖਾ ਹੋ ਜਾਂਦਾ ਸਾਨੂੰ। ਲਓ ਜੀ, ਅੱਜ ਆਪਾਂ ਕੱਪੜੇ ਵੀ ਲਿਆਂਦੇ ਆ ਆਪਣੇ veerpal kaur vlogs ਦੇ ਵਿੱਚ, ਪਿੰਡ ਕਾਲੇ ਕੇ ਬਲੌਕ ਦੇ ਵਿੱਚ ਤੁਹਾਨੂੰ ਕੱਪੜੇ ਵੀ ਦਿਖਾਉਣੇ ਆ, ਤੇ ਤੁਸੀਂ ਉਹਦੇ 'ਚ ਵੀ ਵੀਡੀਓ 'ਚ ਦੇਖਿਓ। ਤੇ ਉਹ ਕੱਪੜਿਆਂ ਦਾ ਵੀ ਆਪਾਂ ਕੋਰੀਅਰ ਚਾਰਜ ਕੋਈ ਨਹੀਂ, ਆਪਾਂ ਤੁਹਾਨੂੰ ਫ੍ਰੀ ਦੇਣਾ। ਕੋਰੀਅਰ ਚਾਰਜ ਆਪਾਂ ਆਪਦੇ ਕੋਲ ਲਾਵਾਂਗੇ। ਬਹੁਤ ਘੱਟ ਰੇਟਾਂ ਤੇ ਬਹੁਤ ਸੋਹਣਾ ਕੱਪੜਾ ਆਪਾਂ ਲੈ ਕੇ ਆਂਦਾ ਵਾ। ਦੇਖੋ ਜੀ, ਇਹ ਹੈਗੀ ਜੀ ਓਸਵਾਲ ਦੀ। ਆਹ ਆਪਾਂ ਤੋਂ ਕਿਸੇ ਨੇ ਨਾ ਸਿੰਗਲ ਧਾਗੇ ਦੀ ਜਿਹੜੀ ਆਹ ਹੁੰਦੀ ਆ, ਆਪਾਂ ਨੂੰ ਉੱਥੋਂ ਬੈਠਾ ਗੋਲਾ 112 ਰੁਪਏ 'ਚ ਗੋਲਾ ਇਹ ਰੇਟ ਆ, ਆਪਾਂ ਨੂੰ 100 ਰੁਪਏ 'ਚ ਗੋਲਾ ਬਹਿ ਗਿਆ ਇਹ, 100 ਰੁਪਏ 'ਚ ਗੋਲਾ ਇਹ। ਤੇ ਇਹ ਆਪਾਂ ਕੋਟੀਆਂ ਬਣਾਉਣੀਆਂ ਕਾਫੀ, ਇਹ ਕਈ ਕਈ ਲਿਫਾਫੇ ਲੈ ਕੇ ਆਂਦੇ ਆਪਾਂ, ਕੁਛ ਆਪਾਂ ਬਣਾਉਣ ਵਾਸਤੇ ਦੇ ਦਿੱਤੀਆਂ। ਦੇਖੋ ਜੀ, ਤੇ ਇਹ ਨਾ ਸਿੰਗਲ ਆ ਨਹੀਂ ਗੋਲੇ ਜਿਹੜੇ ਤਾਂ ਆਹ ਹੁੰਦੇ ਜਿਹੜੇ ਪਹਿਲਾਂ ਵਰਧਮਾਨ 'ਚ ਸੀ, ਮੈਨੂੰ ਤਾਂ ਬਿਲਕੁਲ ਪਸੰਦ ਨਹੀਂ ਇਹ, ਇਹਦੀ ਤੇ ਨਾ ਤਾਂ ਇਹਦੀ ਸ਼ਾਈਨਿੰਗ ਆਉਂਦੀ ਆ। ਤੇ ਪਰ ਉਹਨਾਂ ਨੇ ਗਾਰੰਟੀ 10 ਸਾਲ ਦੀ ਦਿੱਤੀ, ਕਹਿੰਦੇ 10 ਸਾਲ ਦੀ ਗਾਰੰਟੀ, ਪਰ ਹੁੰਦਾ ਤੇ ਇਹਨਾਂ ਦੀ ਤਾਂ ਇਦੋਂ ਵੀ ਜ਼ਿਆਦਾ ਹੋ ਤਾਂ 10 ਕਹਿੰਦੇ ਆ ਨਾ, ਪਰ ਇੱਥੇ ਜ਼ਿਆਦਾ ਹੋਊਗੀ ਨਾ। ਤੇ ਪਰ ਮੈਨੂੰ ਨਹੀਂ ਪਸੰਦ ਇਹ, ਪਤਾ ਨਹੀਂ ਕੀ ਗੱਲ ਆ। ਇਹ ਡਿਮਾਂਡ ਤੇ ਆ ਕਿਸੇ ਦੀ ਬਣਾਉਣੀ, ਉਹ ਕਹਿੰਦੇ ਸਾਨੂੰ ਇਹ ਧਾਗੇ ਦੀ ਬਣਾ ਕੇ ਦਿਓ ਹੁਣ। ਚਲੋ ਅਗਲੇ ਨੇ ਪੈਸੇ ਆਪਦੀ ਝੱਲਣੀ ਆ, ਆਪਾਂ ਨੂੰ ਤਾਂ ਕੀ ਹੈਗਾ ਗਾ। ਤੇ ਪਰ ਜੇ ਕਿਤੇ ਆਹ ਚੀਜ਼ ਆਹ ਪੱਛਮ ਦੀ ਬਣਾਉਂਦੇ ਬਹੁਤ ਸੋਹਣੀ ਬਣਨੀ ਸੀ। ਲਓ ਜੀ, ਚਲੋ ਜੀ, ਆਪਾਂ ਇਸ ਨਾ ਵੀਡੀਓ ਜ਼ਿਆਦਾ ਲੰਬੀ ਹੋ ਗਈ ਹੈ, ਤੇ ਫਿਰ ਆਪਾਂ ਤੁਹਾਨੂੰ ਸਵੇਰੇ ਵੀ ਦਿਖਾਵਾਂਗੇ ਅੱਧੀ ਪੱਛਮ ਤੇ ਅੱਧੀ ਆਪਾਂ ਅੱਜ ਦਿਖਾ ਦਿੱਤੀ ਆ। ਤੇ ਇਹਨਾਂ 'ਚ ਕੋਈ ਤੁਹਾਨੂੰ ਕਲਰ ਪਸੰਦ ਆ, ਬਲਾਊਜ਼, ਜਾਕਟ, ਕੋਟੀ ਕੁਛ ਵੀ ਬਣਾਉਣਾ ਚਾਹੋ ਤੇ ਤੁਸੀਂ ਆਰਡਰ ਆਪਦਾ ਬੁੱਕ ਕਰਵਾ ਸਕਦੇ ਆ। ਤੇ ਆਪਾਂ ਕੋਈ ਗੱਲ ਨਹੀਂ ਜੀ, ਸਵੇਰੇ ਫੇਰ ਦਿਖਾਵਾਂਗੇ। ਚਲੋ ਜੀ ਠੀਕ ਆ, ਵੀਡੀਓ ਦਾ ਆਪਾਂ ਕਰਨ ਲੱਗੇ ਐਂਡ। ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਵੱਧ ਤੋਂ ਵੱਧ ਪਿਆਰ ਸਹਿਯੋਗ ਦਿਆ ਕਰੋ ਵੀਡੀਓ ਦਾ। ਕੁਛ ਵੀ ਤੁਸੀਂ ਬਣਾਉਣਾ ਚਾਹੋ, ਜਾਕਟ ਬਣਾਓ, ਕੋਟੀ ਬਣਾਓ, ਤਾਂ ਤੁਸੀਂ ਆਰਡਰ ਆਪਦੀ ਬੁੱਕ ਕਰਵਾ ਸਕਦੇ ਆ। ਤੇ ਕਨੈਕਟ ਨੰਬਰ ਤੁਹਾਨੂੰ ਪਤਾ ਮੈਂ ਬੋਲ ਕੇ ਦੱਸ ਦਿੰਦੀ ਵੀ ਆਪਣਾ ਹਰੇਕ ਵੀਡੀਓ ਦੇ ਉੱਤੇ ਦਿੱਤਾ ਹੁੰਦਾ ਗਾ ਆਪਣਾ। ਜਦੋਂ ਮਰਜ਼ੀ ਤੁਸੀਂ ਮੈਨੂੰ ਫੋਨ ਕਰੋ ਤੁਸੀਂ ਮੈਨੂੰ। ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।